ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਲੋਕਾਂ ਦਾ ਨਾ ਇੱਕ ਸੁਭਾਅ ਬਣ ਗਿਆ ਹੈ ਤੇ ਸੁਭਾਅ ਇਹ ਬਣ ਗਿਆ ਵੀ ਪੈਸੇ ਦੇ ਕੇ ਸੁਖਾਲੇ ਢੰਗ ਦੇ ਨਾਲ ਮਸਲੇ ਨੂੰ ਹੱਲ ਕਰਵਾ ਲੈਣਾ ਜਾਂ ਕਰ ਲੈਣਾ। ਨੌਕਰ ਰੱਖ ਕੇ ਨੌਕਰਾਂ ਤੋਂ ਕੰਮ ਕਰਾ ਲੈਣਾ, ਫੈਕਟਰੀ ਦੇ ਅੰਦਰ ਵਰਕਰਾਂ ਤੋਂ ਕੰਮ ਕਰਾ ਲੈਣਾ, ਪੈਸਾ ਆਪਣੀ ਜੇਬ ਵਿੱਚ ਆ ਜਾਣਾ। ਮਤਲਬ ਕੰਮ ਕੋਈ ਕਰ ਰਿਹਾ ਹੈ ਪੈਸੇ ਦੇ ਜ਼ੋਰ ਦੇ ਉੱਤੇ ਤੇ ਜਿਹੜੀ ਉਹਦੀ ਇਨਕਮ ਹੈ, ਪ੍ਰੋਫਿਟ ਹੈ, ਉਹ ਤੁਹਾਡੀ ਜੇਬ ਵਿੱਚ ਆ ਰਿਹਾ। ਇਸ ਤਰ੍ਹਾਂ ਹੀ ਅਸੀਂ ਦੁਨੀਆ ਦੇ ਅੰਦਰ ਨਾ ਬਹੁਤ ਸਾਰੇ ਮਸਲੇ ਹੱਲ ਕਰਨੇ ਚਾਹੁੰਦੇ ਹਾਂ। ਬਹੁਤ ਸਾਰੇ ਕੰਮ ਨੇ ਜਿਹੜੇ ਤੁਸੀਂ ਦੂਜੇ ਤੋਂ ਕਰਵਾ ਸਕਦੇ ਹੋ। ਘਰ ਬਣਾਉਣਾ ਕੋਈ ਦੂਜਾ ਬਣਾ ਸਕਦਾ ਹੈ, ਪੋਚਾ ਝਾੜੂ ਕਰਨਾ ਕੋਈ ਦੂਜਾ ਕਰ ਸਕਦਾ ਹੈ, ਸ਼ਰਟ ਬਣਾਉਣੀ ਹੈ ਕੋਈ ਦੂਜਾ ਕਰ ਸਕਦਾ ਹੈ, ਕਾਰ ਮੋਟਰ ਖਰੀਦਣੀ ਹੈ, ਬਣਾਈ ਕਿਸੇ ਦੂਜੇ ਨੇ, ਤੁਸੀਂ ਪੈਸਾ ਦੇ ਕੇ ਲਿਆ ਸਕਦੇ ਹੋ। ਘਰ ਦੇ ਅੰਦਰ ਜਿੰਨਾ ਸਮਾਨ ਹੈ ਉਹ ਬਣਾਇਆ ਕਿਸੇ ਦੂਜੇ ਨੇ, ਤੁਸੀਂ ਪੈਸਾ ਖਰਚਿਆ, ਉਹਨੂੰ ਲਿਆ ਸਕਦੇ ਹੋ। ਬਹੁਤ ਕੁਝ ਇਸ ਤਰ੍ਹਾਂ ਦਾ ਹੈ, ਬਹੁਤ ਕੁਝ ਇਸ ਤਰ੍ਹਾਂ ਦਾ ਹੈ, ਬਣਾਇਆ ਕਿਸੇ ਦੂਜੇ ਨੇ, ਤੁਸੀਂ ਪੈਸਾ ਖਰਚਿਆ, ਮੁੱਲ ਭਰਿਆ, ਉਹ ਚੀਜ਼ ਤੁਹਾਡੀ ਬਣ ਗਈ, ਤੁਹਾਡੇ ਘਰ ਦਾ ਸ਼ਿੰਗਾਰ ਬਣ ਗਈ, ਤੁਹਾਡੇ ਜੀਵਨ ਦਾ ਹਿੱਸਾ ਬਣ ਗਈ। ਪਰ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਚੀਜ਼ਾਂ ਤੁਹਾਨੂੰ ਖੁਦ ਹੀ ਕਰਨੀਆਂ ਪੈਂਦੀਆਂ ਨੇ। ਰੋਟੀ ਖੁਦ ਖਾਣੀ ਪੈਂਦੀ ਹੈ ਨਾ, ਦੂਜੇ ਦੀ ਖਾਧੀ ਕੰਮ ਤੇ ਨਹੀਂ ਆਉਂਦੀ। ਪਾਣੀ ਖੁਦ ਪੀਣਾ ਪੈਂਦਾ ਹੈ ਨਾ, ਦਵਾਈ ਖੁਦ ਖਾਣੀ ਪੈਂਦੀ ਹੈ ਨਾ। ਤਾਂ ਬੜੀਆਂ ਸਾਰੀਆਂ ਚੀਜ਼ਾਂ ਨੇ ਜਿਹੜੇ ਖੁਦ ਆਪ ਹੀ ਕੰਮ ਕਰਨੇ ਪੈਂਦੇ ਨੇ। ਪਰ ਸਾਡਾ ਸੁਭਾਅ ਬਣ ਗਿਆ ਮਰਿਆ ਮਰਾਇਆ ਸ਼ਿਕਾਰ ਖਾਣ ਦਾ। ਇਸ ਕਰਕੇ ਜਦੋਂ ਵੀ ਜ਼ਿੰਦਗੀ ਦੇ ਅੰਦਰ ਕਿਧਰੇ ਮੁਸ਼ਕਲ ਆਣ ਕੇ ਘੇਰਾ ਪਾਉਂਦੀ ਤੇ ਅਸੀਂ ਪਖੰਡੀਆਂ ਵੱਲ ਨੂੰ ਭੱਜਦੇ ਹਾਂ, ਪਖੰਡੀ ਸਾਧਾਂ ਦੇ ਡੇਰਿਆਂ ਵੱਲ ਨੂੰ ਭੱਜਦੇ ਹਾਂ। ਪਖੰਡੀ ਸਾਧਾਂ ਦੀਆਂ ਜਿਹੜੀਆਂ ਦੁਕਾਨਾਂ ਚੱਲਦੀਆਂ ਨੇ ਉਹ ਤੁਹਾਡੀ ਇਸੇ ਕਮਜ਼ੋਰੀ ਕਰਕੇ ਚੱਲਦੀਆਂ ਨੇ। ਉਹਨਾਂ ਨੇ ਤੁਹਾਡੀ ਦੁੱਖ ਦੀ ਨਬਜ਼ ਨੂੰ ਪਛਾਣਿਆ ਹੈ, ਉਹਨਾਂ ਨੂੰ ਤੁਹਾਡੀ ਕਮਜ਼ੋਰੀ ਦਾ ਪਤਾ ਹੈ। ਤੁਹਾਡੀ ਕਮਜ਼ੋਰੀ ਵਿੱਚੋਂ ਪਖੰਡ ਨੇ ਜਨਮ ਲਿਆ, ਪਖੰਡੀਆਂ ਦੀਆਂ ਦੁਕਾਨਾਂ ਚੱਲ ਪਈਆਂ। ਤੁਸੀਂ ਚਾਹੁੰਦੇ ਹੋ ਵੀ ਇੱਥੇ ਵੀ ਮੈਂ ਪੈਸਾ ਖਰਚਾਂ, ਇਹ ਮੰਤਰ ਮਾਰੇ ਤੇ ਮੇਰਾ ਕੰਮ ਬਣ ਜਾਏ, ਪਰ ਇੱਦਾਂ ਨਹੀਂ ਹੁੰਦਾ। ਬਹੁਤ ਸਾਰੇ ਕੰਮ ਨੇ ਜਿਹੜੇ ਖੁਦ ਕਰਨੇ ਪੈਂਦੇ ਨੇ। ਤੁਸੀਂ ਚਾਹੁੰਦੇ ਹੋ ਇਹ ਮੰਤਰ ਮਾਰੇ, ਦੋ ਮਿੰਟ ਅੱਖਾਂ ਬੰਦ ਕਰੇ, ਪਖੰਡ ਕਰੇ, ਬੁੜਬੁੜ ਕਰੇ ਤੇ ਮੇਰਾ ਕੰਮ ਬਣ ਜਾਏ, ਨਹੀਂ ਬਣਦਾ। ਬੜੇ ਲੋਕ ਨੇ ਬੁੜਬੁੜ ਕਰਨ ਵਾਲੇ, ਕੰਮ ਬਣਾ ਤੇ ਨਹੀਂ ਰਹੇ। ਤੁਸੀਂ ਚਾਹੁੰਦੇ ਹੋ ਵੀ ਇਹਦੇ ਧੂਣੇ ਵਿੱਚੋਂ ਮੈਨੂੰ ਸਵਾਹ ਮਿਲ ਜਾਏ, ਮੈਂ ਖਾ ਲਵਾਂ। ਤੁਸੀਂ ਸਵਾਹ ਵੀ ਖਾਂਦੇ ਹੋ, ਤੁਸੀਂ ਗੰਦ ਵੀ ਖਾਂਦੇ ਹੋ, ਘੋੜਿਆਂ ਦੀ ਲਿੱਤ ਤੱਕ ਖਾਂਦੇ ਹੋ। ਤੁਸੀਂ ਚਾਹੁੰਦੇ ਹੋ ਮੇਰਾ ਮਸਲਾ ਹੱਲ ਹੋ ਜਾਏ, ਮੇਰੀ ਬਿਮਾਰੀ ਠੀਕ ਹੋ ਜਾਏ, ਮੇਰਾ ਪਰਿਵਾਰ ਬਿਖਰ ਰਿਹਾ ਉਹ ਬਚ ਜਾਏ, ਮੈਂ ਘਾਟੇ ਵਿੱਚ ਜਾ ਰਿਹਾ ਉਹ ਨਾ ਜਾਵਾਂ, ਮੇਰਾ ਕੰਮ ਵਿਗੜਦਾ ਹੈ ਨਾ ਵਿਗੜੇ, ਆਹ ਵਿਗੜਦਾ ਹੈ ਨਾ ਵਿਗੜੇ, ਬੜੇ ਮਸਲੇ ਨੇ। ਤੁਸੀਂ ਚਾਹੁੰਦੇ ਹੋ ਸਵਾਹ ਖਾ ਕੇ ਮਸਲਾ ਹੱਲ ਹੋਵੇ, ਨਹੀਂ ਹੁੰਦਾ। ਕਿਸੇ ਦੇ ਮੰਤਰ ਦੇ ਨਾਲ ਮਸਲਾ ਹੱਲ ਹੋਵੇ, ਨਹੀਂ ਹੁੰਦਾ। ਤੁਸੀਂ ਆ ਮੈਂ ਪਿੱਛੇ ਜੇ ਵੇਖਿਆ ਕੋਈ ਪਖੰਡੀ ਸਾਧ, ਉਹਦੇ ਕੋਲ ਲੋਕ ਪਾਸਪੋਰਟ ਲੈ ਕੇ ਜਾਂਦੇ ਨੇ, ਉਂਗਲ ਦੇ ਨਾਲ ਸਾਈਨ ਕਰ ਦਿੰਦਾ, ਤੇਰਾ ਵੀਜ਼ਾ ਲੱਗ ਗਿਆ। ਇਸ ਤਰ੍ਹਾਂ ਵੀਜ਼ੇ ਲੱਗਣੇ ਹੁੰਦੇ ਤੇ ਫਿਰ ਅੰਬੈਸੀਆਂ ਵਾਲੇ ਅੰਬੈਸਡਰ ਬੈਠੇ ਨੇ, ਇੰਨੇ ਵਰਕਰ ਬੈਠੇ ਨੇ, ਬੁੱਧੀਜੀਵੀ ਬੈਠੇ ਨੇ, ਉਹਨਾਂ ਦੀ ਮੱਤ ਨੂੰ ਮਾਰਨਾ ਇੰਨਾ ਸੌਖਾ ਨਹੀਂ ਹੈ।
ਉਹਨਾਂ ਦੇ ਕੋਲੋਂ ਵੀਜ਼ਾ ਲੈ ਕੇ ਅੱਗੇ ਜਾਣਾ ਇੰਨਾ ਸੌਖਾ ਨਹੀਂ ਹੈ। ਕਾਮਯਾਬ ਹੋਣਾ ਪੈਂਦਾ, ਕਿਸੇ ਢੰਗ ਨਾਲ ਹੋਣਾ ਪੈਂਦਾ। ਖੈਰ, ਇੱਕ ਵੱਖਰਾ ਵਿਸ਼ਾ ਹੈ। ਤੁਸੀਂ ਚਾਹੁੰਦੇ ਹੋ ਸਾਈਨ ਇਹ ਕਰੇ, ਮੈਂ ਪੈਸੇ ਨਾ ਭਰਾਂ, ਘਰ ਬੈਠਿਆਂ ਮੇਰਾ ਵੀਜ਼ਾ ਲੱਗ ਕੇ ਆ ਜਾਏ। ਮੈਂ ਬਹੁਤ ਵਾਰੀ ਵੇਖਿਆ, ਵੇਖੋ ਜੀ ਮਸਲਾ ਵੱਡਾ ਹੈ, ਅਰਦਾਸ ਕਰੋ। ਠੀਕ ਹੈ, ਅਰਦਾਸ ਪੋਜ਼ਿਟਿਵਿਟੀ ਦਿੰਦੀ ਹੈ, ਪਰ ਕੱਲੀ ਅਰਦਾਸ ਦੇ ਨਾਲ ਨਹੀਂ, ਉਹਦੇ ਨਾਲ ਤੁਹਾਨੂੰ ਮਿਹਨਤ ਕਰਨੀ ਪੈਂਦੀ, ਹਿੰਮਤ ਕਰਨੀ ਪੈਂਦੀ, ਤੁਰਨਾ ਪੈਂਦਾ ਹੈ, ਉਸ ਰਾਹ ਦੇ ਉੱਤੇ, ਪੈਂਡੇ ਦੇ ਉੱਤੇ ਤੁਰਨਾ ਪੈਂਦਾ, ਮਸਲਾ ਤਾਂ ਹੱਲ ਹੁੰਦਾ ਹੈ। ਪਰ ਅਸੀਂ ਚਾਹੁੰਦੇ ਹਾਂ ਵੀ ਬਾਬਾ ਜੀ ਅਰਦਾਸ ਕਰਿਓ, ਭਿੱਜ ਕੇ ਕਰਿਓ, ਭਿੱਜ ਕੇ ਪਾਣੀ ਦੀ ਬਾਲਟੀ ਆਪਣੇ ਉੱਤੇ ਪਾ ਲਵੇ। ਤੁਸੀਂ ਚਾਹੁੰਦੇ ਹੋ ਵੀ ਮੈਂ ਸੌ ਦੀ ਜਗ੍ਹਾ ਪੰਜ ਸੌ ਦੇਣਾ ਜੀ, ਅਰਦਾਸ ਕਰਿਓ, ਪੰਜ ਸੌ ਦੀ ਜਗ੍ਹਾ ਹਜ਼ਾਰ ਦੇਣਾ ਜੀ, ਅਰਦਾਸ ਕਰਿਓ। ਅਗਰ ਇਸ ਤਰ੍ਹਾਂ ਮਸਲੇ ਹੱਲ ਹੁੰਦੇ ਤੇ ਸਾਰੇ ਅਮੀਰਾਂ ਦੇ ਮਸਲੇ ਹੱਲ ਹੁੰਦੇ ਤੇ ਗਰੀਬ ਵਿਚਾਰੇ ਤੜਫਦੇ ਹੁੰਦੇ। ਇਹ ਗੱਲ ਤੇ ਠੀਕ ਹੈ ਵੀ ਗਰੀਬ ਹੈ ਤੇ ਤੜਫਦਾ ਹੀ, ਪਰ ਅਮੀਰ ਵੀ ਬੜੇ ਬੜੇ ਦੁਖਿਆਰੇ ਮਿਲਦੇ ਨੇ, ਘੱਟ ਨਹੀਂ, ਬਹੁਤ ਜ਼ਿਆਦੇ ਜ਼ਿਆਦੇ। ਖੈਰ, ਉਹ ਇੱਕ ਵਿਸ਼ਾ ਵੱਖਰਾ ਹੈ। ਤੁਸੀਂ ਚਾਹੁੰਦੇ ਹੋ ਵੀ ਮੇਰੇ ਸਿਰ ਦੇ ਉੱਤੇ ਨਾ ਕੋਈ ਪਖੰਡੀ ਸਾਧ ਹੱਥ ਰੱਖ ਦੇ ਦੇਵੇ ਤੇ ਲੈ ਮੈਂ ਕਹਿ ਦਵਾਂ ਵੀ ਫਲਾਣੇ ਬਾਬੇ ਨੇ ਸਿਰ ਤੇ ਹੱਥ ਰੱਖ ਦਿੱਤਾ, ਮੇਰਾ ਕੰਮ ਬਣ ਜਾਣਾ ਹੈ। ਸੱਜਣੋ, ਨਹੀਂ ਬਣਦਾ। ਪਖੰਡੀਆਂ ਦੀਆਂ ਦੁਕਾਨਾਂ ਬੜੀਆਂ ਨੇ, ਬੜੇ ਹੱਥ ਰੱਖਣ ਵਾਲੇ ਮਿਲਦੇ ਨੇ, ਬੜੇ ਉਹਨਾਂ ਦੇ ਅੱਗੇ ਸੇਲਜ਼ਮੈਨ ਮਿਲਦੇ ਨੇ, ਏਜੰਟ ਮਿਲਦੇ ਨੇ, ਪਰ ਕੰਮ ਨਹੀਂ ਬਣਦੇ। ਤੁਸੀਂ ਚਾਹੁੰਦੇ ਹੋ ਅੱਛਾ ਬਾਬੇ ਨੇ ਥਾਪੜਾ ਦੇ ਦਿੱਤਾ ਕੰਡ ਦੇ ਉੱਤੇ, ਮੋਢੇ ਦੇ ਉੱਤੇ, ਲੈ ਮੇਰਾ ਕੰਮ ਤੇ ਬਣਿਆ ਬਣਿਆ। ਤੇ ਜਦੋਂ ਤੁਸੀਂ ਹਾਰ ਜਾਂਦੇ ਹੋ, ਕੰਮ ਨਹੀਂ ਬਣਦਾ, ਫੇਰ ਆਉਂਦੇ ਹੋ ਬਾਬੇ ਕੋਲ ਤੇ ਬਾਬਾ ਕਹਿੰਦਾ ਤੇਰੀ ਸ਼ਰਧਾ ਵਿੱਚ ਕੋਈ ਕਮੀ ਹੋਣੀ ਹੈ। ਬਾਬਾ ਕਹਿੰਦਾ ਹੈ ਵੀ ਫਲਾਣੇ ਦਾ ਤੇ ਬਣ ਗਿਆ ਸੀ। ਏਜੰਟ ਨੇ ਜਿਹੜੇ ਉਹ ਕੋਲੋਂ ਬੋਲਦੇ, ਲੈ ਫਲਾਣੇ ਦਾ ਵੀ ਬਣਿਆ, ਫਲਾਣੇ ਦਾ ਬਣਿਆ, ਕਈਆਂ ਦਾ ਬਣਿਆ, ਤੇਰੇ ਆਪਣੇ ਵਿੱਚ ਖੋਟ ਹੈ, ਗਲਤੀ ਫੇਰ ਤੁਹਾਡੀ। ਆਪਣੇ ਆਪ ਨੂੰ ਮਨਵਾਓ ਨਾ, ਆਪਣੀਆਂ ਜੇਬਾਂ ਨੂੰ ਖਾਲੀ ਨਾ ਕਰਾਓ। ਪਖੰਡੀ ਤੁਹਾਡੇ ਆਸਰੇ ਦੇ ਉੱਤੇ ਚੱਲ ਰਹੇ ਨੇ। ਤੁਸੀਂ ਚਾਹੁੰਦੇ ਹੋ ਵੀ ਇਹਦੀ ਟੂਟੀ ਦਾ ਪਾਣੀ, ਇਹਨੂੰ ਜਲ ਕਹਿ ਕੇ ਮੈਂ ਪੀ ਲੈਣਾ, ਅੰਮ੍ਰਿਤ ਕਹਿ ਕੇ ਪੀ ਲੈਣਾ, ਮੇਰਾ ਮਸਲਾ ਹੱਲ ਹੋ ਜਾਏ। ਨਹੀਂ ਹੁੰਦਾ, ਖੁਦ ਕਰਨਾ ਪਏਗਾ, ਰਾਹ ਤੇ ਤੁਰਨਾ ਪਏਗਾ। ਅੱਛਾ, ਇੱਕ ਪਖੰਡੀਆਂ ਦੇ ਕੋਲ ਨਾ ਇੱਕ ਹੋਰ ਬੜੀ ਗੱਲ ਅੱਜ ਕੱਲ੍ਹ ਚੱਲਦੀ, ਉਹ ਕਹਿੰਦੇ ਜੀ ਅਖੰਡ ਪਾਠ ਕਰਵਾਓ, ਭੇਟਾ ਹੀ ਨਹੀਂ ਲੱਗੇਗੀ, ਸੰਪਟ ਪਾਠ ਕਰਾਓ। ਇੱਕ ਹੋਰ ਨਵਾਂ ਪਖੰਡ ਚੱਲਿਆ, ਮਹਾ ਸੰਪਟ ਪਾਠ ਕਰਾਓ ਤਾਂ ਤੁਹਾਡਾ ਮਸਲਾ ਹੱਲ ਹੋਣਾ। ਨਾ ਅਖੰਡ ਪਾਠਾਂ ਨਾਲ, ਨਾ ਸੰਪਟ ਨਾਲ, ਨਾ ਮਹਾ ਸੰਪਟ ਨਾਲ, ਕਿਸੇ ਨਾਲ ਮਸਲਾ ਹੱਲ ਨਹੀਂ ਹੁੰਦਾ। ਜੇ ਮਸਲਾ ਹੱਲ ਹੁੰਦਾ ਹੈ, ਖਰਚਾ ਅਸੀਂ ਕਰਨ ਲਈ ਤਿਆਰ ਹਾਂ। ਜਿੰਨੇ ਪਖੰਡੀ ਸਾਧ ਨੇ ਉਹਨਾਂ ਨੂੰ ਕਹੋ ਇਕੱਠੇ ਹੋ ਜਾਓ, ਕੱਲਾ ਕੱਲਾ ਵੀ ਨਹੀਂ, ਚੈਲੰਜ, ਇਕੱਠੇ ਹੋ ਜਾਓ, ਖਰਚਾ ਅਸੀਂ ਕਰਾਂਗੇ। ਉਹ ਕਰੋ, ਸੰਪਟ ਕਰੋ, ਮਹਾ ਸੰਪਟ ਕਰੋ, ਡਬਲ ਮਹਾ ਸੰਪਟ ਕਰੋ, ਜੋ ਮਰਜ਼ੀ ਕਰੋ, ਖਰਚਾ ਸਾਡਾ। ਲੈ ਜੇਲ੍ਹਾਂ ਦੇ ਵਿੱਚ ਜਿਹੜੇ ਬੇਕਸੂਰ ਲੋਕ ਬੈਠੇ ਨੇ, ਸਿੱਖ ਬੈਠੇ ਨੇ, ਉਹ ਜੇਲ੍ਹਾਂ ਤੋਂ ਬਾਹਰ ਆ ਜਾਣ।
ਖਰਚਾ ਅਸੀਂ ਕਰਾਂਗੇ, ਕਰੋ। ਅਸੀਂ ਕਹਿੰਦੇ ਹਾਂ ਪੰਜਾਬ ਦੇ ਅੰਦਰ ਜਿਹੜਾ ਅੱਜ ਰੌਲਾ ਹੈ ਵੀ ਛੇਵਾਂ ਦਰਿਆ ਚੱਲ ਪਿਆ ਨਸ਼ੇ ਦਾ, ਉਹ ਨਸ਼ਾ ਖਤਮ ਹੋ ਜਾਏ। ਹੋਇਆ? ਨਸ਼ਾ ਵੀ ਵੱਧ ਰਿਹਾ ਹੈ। ਜੇਲ੍ਹਾਂ ਦੇ ਅੰਦਰ ਬੇਕਸੂਰ ਲੋਕ ਵੀ ਬੈਠੇ ਨੇ, ਹੋਰ ਵੀ ਮਸਲੇ ਵਿਗੜੇ ਨੇ, ਕੌਮੀ ਮਸਲੇ ਨੇ। ਚਲੋ ਮੇਰਾ ਨਹੀਂ, ਤੇਰਾ ਨਹੀਂ, ਦੂਜੇ ਦਾ ਨਹੀਂ, ਤੀਜੇ ਦਾ ਨਹੀਂ, ਚਲੋ ਜਿਹੜਾ ਕੌਮੀ ਮਸਲਾ ਹੈ, ਅਰਦਾਸ ਦੇ ਵਿੱਚ ਕਰਦੇ ਹੋ ਨਾ ਵੀ ਸਰਬੱਤ ਦਾ ਭਲਾ, ਤੇ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਹੈ ਉਹ ਵੀ ਤੁਸੀਂ ਕਿਉਂ ਨਹੀਂ ਕਰਦੇ? ਪਿੱਛੇ ਕਰੋਨਾ ਆ ਕੇ ਹਟਿਆ, ਕਿਉਂ ਨਹੀਂ ਤੁਹਾਡਾ ਮਹਾਂ ਸੰਪਟ ਪਾਠ ਕੰਮ ਆਇਆ? ਪਿੱਛੇ ਕਰੋਨੇ ਦੀ ਬਿਮਾਰੀ ਨੇ ਘਰ ਘਰ ਲਾਸ਼ਾਂ ਵਿਛਣ ਦੇ ਉੱਤੇ ਲੋਕਾਂ ਨੂੰ ਮਜਬੂਰ ਕਰ ਦਿੱਤਾ, ਬਿਮਾਰ ਹੋਣ ਤੇ ਮਜਬੂਰ ਕਰ ਦਿੱਤਾ, ਕਿਉਂ ਤੁਹਾਡੇ ਅਖੰਡ ਪਾਠ ਤੇ ਮਹਾਂ ਸੰਪਟ ਪਾਠ ਕੰਮ ਨਾ ਆਏ? ਉਦੋਂ ਤੇ ਬਾਹਰ ਵੀ ਨਹੀਂ ਸੀ ਨਿਕਲਦੇ, ਭੋਰਿਆਂ ਦੇ ਅੰਦਰ ਸੀ, ਕਰ ਲੈਂਦੇ ਕੁਛ ਨਾ ਕੁਛ। ਜਦੋਂ ਬਿਮਾਰੀ ਹਟ ਜਾਂਦੀ ਹੈ ਉਦੋਂ ਬਾਹਰ ਆਣ ਕੇ ਉਹਨਾਂ ਦੇ ਏਜੰਟ ਇਦਾਂ ਦੀਆਂ ਗੱਲਾਂ ਕਰਨ ਲੱਗ ਪੈਂਦੇ ਨੇ, ਲੈ ਜੀ ਸੁਨਾਮੀ ਆਉਣੀ ਸੀ, ਬਾਬਾ ਜੀ ਭੋਰੇ 'ਚ ਗਏ ਤਾਂ ਸੁਨਾਮੀ ਬਚ ਗਈ। ਲਾਹਨਤ ਹੈ ਇਹੋ ਜਿਹਿਆਂ ਏਜੰਟਾਂ ਦੇ ਤੇ ਇਹੋ ਜਿਹੇ ਬੇਵਕੂਫ ਪਖੰਡੀ ਸਾਧਾਂ ਦੇ, ਜਿਹੜੇ ਇਦਾਂ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਵਰਗਲਾ ਕੇ ਆਪਣੇ ਪਿੱਛੇ ਲਾਉਂਦੇ ਨੇ। ਲੋਕਾਂ ਦੀ ਕਮਜ਼ੋਰੀ ਨੂੰ ਉਹਨਾਂ ਪਖੰਡੀ ਸਾਧਾਂ ਨੇ ਪਛਾਣਿਆ। ਪਖੰਡੀ ਸਾਧ ਹੁਣ ਜਿਹੜੇ ਜਿਹੜੇ ਇਤਰਾਜ਼ ਕਰਨਗੇ ਉਹ ਆਪਣੇ ਆਪ ਹੀ ਦੱਸ ਦੇਣਗੇ ਵੀ ਮੈਂ ਪਖੰਡੀ ਹਾਂ। ਪਖੰਡੀ ਸਾਧਾਂ ਨੇ ਤੁਹਾਡੀ ਕਮਜ਼ੋਰ ਨਬਜ਼ ਨੂੰ ਪਛਾਣਿਆ, ਇਸ ਕਰਕੇ ਉਹ ਤੁਹਾਡੀਆਂ ਜੇਬਾਂ ਨੂੰ ਟਟੋਲਦੇ ਨੇ। ਫਿਰ ਦੁਬਾਰਾ ਕਹਿ ਰਿਹਾ, ਸਾਡਾ ਖੁੱਲ੍ਹਾ ਚੈਲੰਜ ਹੈ, ਜੇ ਕੋਈ ਕਰ ਸਕਦਾ ਹੈ। ਮਸਲਾ ਵੀ ਅਸੀਂ ਦੱਸ ਦਿੰਦੇ ਹਾਂ, ਔਰ ਨਿੱਜੀ ਮਸਲਾ ਨਹੀਂ ਹੋਏਗਾ, ਕੌਮੀ ਮਸਲਾ ਹੋਏਗਾ, ਦੇਸ਼ ਦਾ ਮਸਲਾ ਹੋਏਗਾ। ਲੋ ਕਰੋ, ਸੰਪਟ ਕਰ ਲਓ, ਮਹਾਂ ਸੰਪਟ ਕਰ ਲਓ, ਇੱਕ ਕਰ ਲਓ, ਦੋ ਕਰ ਲਓ, ਸੌ ਕਰ ਲਓ। ਜੇ ਉਹ ਮਸਲਾ ਹੱਲ ਹੋਇਆ ਸਦੀਆਂ ਵਾਸਤੇ ਜਿੰਨਾ ਸਮਾਂ ਉਮਰ ਹੈ ਤੁਹਾਡੇ ਗੁਲਾਮ ਬਣਾਂਗੇ। ਜੇ ਉਹ ਮਸਲਾ ਹੱਲ ਨਾ ਹੋਇਆ ਤੇ ਫਿਰ ਤੁਹਾਡਾ ਇਲਾਜ ਕੀ ਹੋਵੇ, ਇਹ ਸਜ਼ਾ ਨਿਯੁਕਤ ਕਰਕੇ ਫਿਰ ਅੱਗੇ ਤੁਰਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।